ਮੈਟਾ, ਫੇਸਬੁੱਕ ਤੇ ਇੰਸਟਾਗ੍ਰਾਮ ਦੀ ਪੇਰੈਂਟ ਕੰਪਨੀ, ਉਸਨੇ ਗੁਹਾਰ ਲਾਈ ਹੈ ਆਸਟ੍ਰੇਲੀਆ ਨੂੰ, ਹਰਜੋਤ ਸਿੰਘ ਜੀ, ਜਿਨ੍ਹਾਂ ਨੇ ਉਹ ਪਹਿਲਾ ਵਾਹਦ ਮੁਲਕ ਬਣਿਆ ਜਿਨ੍ਹਾਂ ਨੇ ਇਹ ਕਿਹਾ ਸੀਗਾ ਵੀ ਸੋਲਾਂ ਸਾਲ ਤੋਂ ਘੱਟ ਉਮਰ ਦੇ ਅ, ਦੀ ਕੋਈ ਵੀ ਉਮਰ ਦਾ ਜਿਹੜਾ ਬੱਚਾ ਆ, ਉਹ ਇਹਨਾਂ ਸੋਸ਼ਲ ਮੀਡੀਆਜ਼ ਦੇ ਉੱਤੇ ਨਹੀਂ ਹੋ ਸਕਦਾ। ਹੁਣ ਮੈਟਾ ਕਹਿ ਰਿਹਾ ਆਸਟ੍ਰੇਲੀਆ ਨੂੰ ਵੀ ਭਾਈ, ਤੁਸੀਂ ਇਹ ਜਿਹੜਾ Under ਸੋਲਾਂ ਵਾਲਾ ਸੋਸ਼ਲ ਮੀਡੀਆ ਬੈਨ ਆ, ਇਸ ਨੂੰ ਦੁਬਾਰਾ ਇਸ ਦੇ ਉੱਤੇ ਮੁੜ ਵਿਚਾਰ ਕਰੋ। ਅ, ਮੈਟਾ ਦੇ ਦੁਆਰਾ ਪੰਜ ਲੱਖ ਚੁਤਾਲੀ ਹਜ਼ਾਰ ਜਿਹੜੇ ਅਕਾਊਂਟ ਆ, ਇਸ ਨਵੇਂ ਕਾਨੂੰਨ ਦੇ ਤਹਿਤ ਉਹਨਾਂ ਨੂੰ ਬਲੌਕ ਕਰ ਦਿੱਤਾ ਗਿਆ ਆ। ਆਸਟ੍ਰੇਲੀਆ ਨੇ ਮੈਟਾ ਦੇ ਨਾਲ ਨਾਲ ਟਿਕਟੌਕ ਤੇ YouTube ਨੂੰ ਵੀ ਅੰਡਰ ਏਜ ਯੂਜ਼ਰਸ ਨੂੰ ਇਹ ਪਲੇਟਫਾਰਮ ਵਰਤਣ ਦੇ ਉੱਤੇ ਰੋਕ ਲਗਾਈ ਆ। ਪਿਛਲੇ ਅ, ਸਾਲ ਦਸੰਬਰ ਦੀ ਦਸ ਤਰੀਕ ਨੂੰ ਇਹ ਜਿਹੜਾ ਕਾਨੂੰਨ ਆ, ਉਹ ਲਾਗੂ ਹੋ ਗਿਆ ਸੀ। ਕੰਪਨੀਆਂ ਨੂੰ ਸਾਢੇ ਉਣੰਜਾ ਮਿਲੀਅਨ ਡਾਲਰ ਦਾ ਜੁਰਮਾਨਾ ਕੀਤਾ ਜਾ ਸਕਦਾ ਆ ਜੇ ਕੰਪਨੀਆਂ ਅੰਡਰ ਏਜ ਜਿਹੜੇ ਯੂਜ਼ਰਸ ਆ, ਉਹਨਾਂ ਨੂੰ ਅ, ਆਪਣੇ ਪਲੇਟਫਾਰਮ ਤੋਂ ਬਾਹਰ ਨਹੀਂ ਕਰਦੇ। ਬਿਲੀਅਨਰ ਟੈਕ ਮੋਗਲ ਜਿਹੜੇ ਮਾਰਕ ਜ਼ਕਰਬਰਗ, ਉਹਨਾਂ ਨੇ ਦੱਸਿਆ ਵੀ ਇੰਸਟਾਗ੍ਰਾਮ ਤੇ ਤਿੰਨ ਲੱਖ ਇਕੱਤੀ ਹਜ਼ਾਰ, ਫੇਸਬੁੱਕ ਤੋਂ ਇੱਕ ਲੱਖ ਤਿਹੱਤਰ ਹਜ਼ਾਰ ਤੇ ਥ੍ਰੈਡਸ ਤੋਂ ਚਾਲੀ ਹਜ਼ਾਰ ਜਿਹੜੇ ਉਹਨਾਂ ਨੇ ਅਕਾਊਂਟਸ ਆ, ਉਹ Remove ਕਰ ਦਿੱਤੇ ਆ। ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਕੰਪਨੀ ਆ, ਮੈਟਾ ਆ, ਉਹ ਇਸ ਕਾਨੂੰਨ ਨੂੰ- ਦੇ ਨਾਲ ਕੰਪਲਾਈ ਕਰੂਗੀ। ਸੋ ਆਸਟ੍ਰੇਲੀਆ ਪਹਿਲਾ ਵਾਹਦ ਮੁਲਕ ਬਣਿਆ ਸੀ ਜਿਨ੍ਹਾਂ ਨੇ ਹਰ ਤਰੀਕੇ ਦਾ ਸੋਸ਼ਲ ਮੀਡੀਆ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਬੈਨ ਕਰ ਦਿੱਤਾ ਹੈ।